ਮੈਂ Santokh Singh Nagra, ਜ਼ਿਲ੍ਹਾ ਪ੍ਰਧਾਨ ਲੁਧਿਆਣਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਸਤਿਕਾਰਯੋਗ ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਤੇਰ੍ਹਾਂ ਫਰਵਰੀ ਦੇ ਆਪਾਂ ਦਿੱਲੀ ਸ਼ੰਭੂ ਬਾਰਡਰ 'ਤੇ ਬੈਠੇ ਹਾਂ। ਖਨੌਰੀ ਬਾਰਡਰ 'ਤੇ ਸਾਡੇ ਸਤਿਕਾਰਯੋਗ ਡੱਲੇਵਾਲ ਸਾਹਿਬ ਇੱਕੀ ਦਿਨਾਂ ਤੋਂ ਭੁੱਖ ਹੜਤਾਲ 'ਤੇ ਬੈਠੇ ਨੇ। ਇਸ ਲਈ ਤੁਹਾਨੂੰ ਬੇਨਤੀ ਕਰਦੇ ਹਾਂ, ਕੱਲ੍ਹ ਨੂੰ ਆਪਾਂ ਨੂੰ ਜਿਹੜਾ ਹੁਕਮ ਆਇਆ ਜਥੇਬੰਦੀਆਂ ਵੱਲੋਂ, ਕੱਲ੍ਹ ਅਠਾਰਾਂ ਤਰੀਕ ਨੂੰ ਦੁਪਹਿਰ ਆਪਾਂ ਨੇ ਤਕਰੀਬਨ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਤਿੰਨ ਘੰਟੇ ਲਈ ਟ੍ਰੇਨਾਂ ਦਾ ਚੱਕਾ ਜਾਮ ਕਰਨਾ ਪੂਰੇ ਪੰਜਾਬ ਦੇ ਵਿੱਚ। ਆਪਣੀ ਡਿਊਟੀ ਲੱਗੀ ਹੈ ਸਮਰਾਲੇ, ਸਮਰਾਲੇ ਰੇਲਵੇ ਸਟੇਸ਼ਨ 'ਤੇ ਵੱਡੀ ਗਿਣਤੀ ਤੁਸੀਂ ਪਹੁੰਚਣਾ। ਤੁਹਾਨੂੰ ਬੇਨਤੀ ਕਰਦੇ ਹਾਂ ਵੀ ਹਰੇਕ ਪਿੰਡ ਦੇ ਵਿੱਚ ਗੁਰੂ ਘਰਾਂ 'ਚ ਤੁਸੀਂ ਅਨਾਉਂਸਮੈਂਟ ਜ਼ਰੂਰ ਕਰਾਉਣੀ ਹੈ। ਆਪੋ ਆਪਣੀ ਜ਼ਿੰਮੇਵਾਰੀ ਸਮਝੋ। ਇਹ ਜਿਹੜੇ ਮਸਲੇ ਨੇ, ਇਹਦੀਆਂ ਮੰਗਾਂ ਨੇ, ਇਹ ਕੋਈ ਇਕੱਲੇ ਡੱਲੇਵਾਲ ਸਾਹਿਬ ਦੀਆਂ ਨਹੀਂ ਜਾਂ ਹੋਰ ਕਿਸੇ ਜਥੇਬੰਦੀ ਦੇ ਆਗੂਆਂ ਦੀਆਂ ਨਹੀਂ, ਇਹ ਆਪਣੇ ਸਮੁੱਚੇ ਪੰਜਾਬ ਦਾ ਮਸਲਾ ਹੈ। ਕਿਸਾਨੀ ਅਤੇ ਜਵਾਨੀ ਪੰਜਾਬ ਦੀ ਹੋਂਦ ਦਾ ਮਸਲਾ ਹੈ। ਬੜੇ ਗੰਭੀਰ ਜਿਹੜੀਆਂ ਆਪਣੀਆਂ ਮੰਗਾਂ ਮਸਲੇ ਨੇ, ਬਹੁਤ ਗੰਭੀਰ ਹੈ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਇੱਕ ਤਾਂ ਇਹ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਕਿਉਂਕਿ ਇਹਦੇ ਨਾਲ ਹਰੇਕ ਬੰਦੇ ਨੂੰ, ਬਹੁਤ ਸਾਰਿਆਂ ਨੂੰ ਪਤਾ ਨਹੀਂ ਲੱਗਦਾ ਬਈ ਰੇਲਾਂ ਕਿੱਧਰ ਰੋਕਣੀਆਂ ਨੇ। ਇਸ ਕਰਕੇ ਤੁਹਾਨੂੰ ਬੇਨਤੀ ਹੈ ਵੀ ਇਹ ਵੀਡੀਓ ਜਿਹੜੀ ਪਾ ਰਿਹਾ ਮੈਂ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਕੱਲ੍ਹ ਨੂੰ ਯਾਨੀ ਕਿ ਅਠਾਰਾਂ ਤਰੀਕ ਨੂੰ ਸਮਰਾਲੇ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਟ੍ਰੇਨਾਂ ਰੋਕੀਆਂ ਜਾਣਗੀਆਂ। ਸ਼ਹਿਰ ਵਾਸੀਆਂ ਨੂੰ ਵੀ, ਮੈਂ ਸਮਰਾਲੇ ਦੇ ਵਾਸ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ, ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਵੀ ਦੋ ਘੜੀਆਂ ਆਪਣਾ ਕੰਮ ਛੱਡ ਕੇ ਜ਼ਰੂਰ ਇਸ ਅੰਦੋਲਨ ਦੇ ਵਿੱਚ ਆਪਣਾ ਯੋਗਦਾਨ ਪਾਓ, ਕਿਉਂਕਿ ਸਾਰਿਆਂ ਦੀਆਂ ਆਪਣੀਆਂ ਹੱਕੀ ਮੰਗਾਂ ਨੇ, ਇਹ ਇਕੱਲੇ ਕਿਸਾਨਾਂ ਦੀਆਂ ਨਹੀਂ। ਕਿਸਾਨ, ਮਜ਼ਦੂਰ, ਦੁਕਾਨਦਾਰ, ਛੋਟਾ ਵਪਾਰੀ, ਹਰੇਕ ਦੇ ਕਿੱਤੇ ਨਾਲ ਜੁੜੇ ਹੋਈਆਂ ਆਪਣੀਆਂ ਮੰਗਾਂ ਨੇ। ਇਸ ਲਈ ਤੁਹਾਨੂੰ ਬੇਨਤੀ ਹੈ ਵੀ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਸਮਰਾਲੇ ਰੇਲਵੇ ਸਟੇਸ਼ਨ 'ਤੇ ਪਹੁੰਚਣਾ। ਪੂਰੇ ਪੰਜਾਬ ਦੇ ਵਿੱਚ ਹਰ ਜਗ੍ਹਾ 'ਤੇ ਰੇਲਵੇ ਸਟੇਸ਼ਨਾਂ 'ਤੇ ਧਰਨੇ ਦਿੱਤੇ ਜਾਣੇ ਨੇ। ਪੰਧੇਰ ਸਾਹਿਬ ਨੇ ਵੀ ਕਈ ਵੀਡੀਓ ਪਾਈਆਂ ਨੇ, ਤੁਹਾਨੂੰ ਸਮਝਾਇਆ ਸਾਰਾ ਵੀ ਆਪਾਂ ਨੇ ਇੱਕ ਵਾਰੀ ਮੋਦੀ ਨੂੰ ਦੱਸ ਦਈਏ ਵੀ ਪੰਜਾਬ ਦੇ ਲੋਕ ਇਕੱਠੇ ਨੇ, ਆਪਦੇ ਹੱਕਾਂ ਲਈ ਕਦੇ ਵੀ ਪਿੱਛੇ ਨਹੀਂ ਹਟਣਗੇ। ਅਸੀਂ ਇਕਜੁੱਟਤਾ ਦਾ ਕੱਲ੍ਹ ਨੂੰ ਲੋ ਸਰਕਾਰ ਨੂੰ ਅਹਿਸਾਸ ਕਰਾਉਣਾ। ਵੱਡੀ ਗਿਣਤੀ 'ਚ ਸਮਰਾਲੇ ਰੇਲਵੇ ਸਟੇਸ਼ਨ ਤੇ ਪਹੁੰਚੋ ਬਾਰਾਂ ਵਜੇ ਤੋਂ ਪਹਿਲਾਂ। ਸ਼ੇਅਰ ਵੀ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਗਾਹਾਂ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ। ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਬਾਰਾਂ ਤੋਂ ਤਿੰਨ ਵਜੇ ਤੱਕ ਤਿੰਨ ਘੰਟੇ ਦਾ ਆਪਾਂ ਨੇ ਇਹ ਚੱਕਾ ਜਾਮ ਦਾ ਜਿਹੜਾ ਆਪਾਂ ਨੂੰ ਉੱਪਰੋਂ ਆਰਡਰ ਆਇਆ, ਇਸ ਕਰਕੇ ਆਪਾਂ ਵੱਡੀ ਗਿਣਤੀ 'ਚ ਪਹੁੰਚ ਕੇ ਇਹਨੂੰ ਸਫਲ ਬਣਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।